ਦਾ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਵੱਲੋਂ ਧਾਰੀਵਾਲ ਦੇ ਨਜ਼ਦੀਕ ਪੈਂਦੇ ਪਿੰਡ ਕੰਗ ਵਿਖੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਸੰਸਥਾ ਦੇ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਅਤੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਛੋਟੇਪੁਰ ਵੱਲੋਂ ਆਪਣੀ ਸਮੁੱਚੀ ਟੀਮ ਨਾਲ ਬਾਬਾ ਸਾਹਿਬ ਦੀ ਮੂਰਤੀ ਉੱਤੇ ਫੁੱਲਾਂ ਦੇ ਹਾਰ ਪਾ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਪ੍ਰੋਗਰਾਮ ਵਿੱਚ ਪਹੁੰਚੇ ਸਮਾਜ ਸੇਵਕ ਤੇ ਬਾਬਾ ਅੰਬੇਦਕਰ ਮਿਸ਼ਨ ਦੇ ਅਹੁਦੇਦਾਰਾਂ ਵੱਲੋਂ ਬਾਬਾ ਸਾਹਿਬ ਦੇ ਜੀਵਨ ਬਾਰੇ ਵਿਸਥਾਰਪੂਰਵਕ ਚਾਨਣਾ ਪਾਇਆ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਇਲਾਕਾ ਧਾਰੀਵਾਲ ਦੇ ਬਹੁਤ ਹੀ ਚੰਗਾ, ਬਹੁਤ ਹੀ ਅੱਛੇ ਪਿੰਡ ਕੰਗ ਦੇ ਵਿੱਚ ਡਾਕਟਰ ਅੰਬੇਡਕਰ ਪਾਰਕ ਦੇ ਵਿੱਚ ਅ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬਹੁਤ ਅੱਛਾ ਬੁੱਤ ਲੱਗਾ। ਉਹਦੇ ਵਿੱਚ ਇਕੱਠੇ ਹੋ ਕੇ ਸਾਰੇ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਪੂਰਾ ਇਲਾਕਾ ਧਾਰੀਵਾਲ ਦੇ ਲੋਕ ਸਾਰੇ ਇੱਥੇ ਇਕੱਠੇ ਹੋਏ ਹਨ ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੇ ਇੱਕ ਬਹੁਤ ਹੀ ਮਿਹਨਤ ਦੇ ਨਾਲ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਕਰਕੇ ਹੀ ਸਾਨੂੰ ਸਾਰੇ ਅਧਿਕਾਰ ਮਿਲੇ। ਅਸੀਂ ਜੋ ਵੀ ਅੱਜ ਹਾਂ, ਉਹਨਾਂ ਦੇ ਇੱਕ ਸਦਕਾ ਹੀ ਹੈ, ਪਰ ਕੁਝ ਤਾਕਤਾਂ ਜਿਹੜੀਆਂ ਨੇ ਭਾਰਤ ਦੇ ਸੰਵਿਧਾਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਸੀਂ ਆਪਣੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣਾ ਹੈ।
ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ, ਡਾਕਟਰ ਕਮਲਜੀਤ ਸਿੰਘ ਕੇਜੇ ਦੀ ਟੀਮ ਨਾਲ ਤੇ ਸਰਪੰਚ ਹਰਪਾਲ ਸਿੰਘ ਦੇ ਸਾਰੇ ਜੇ ਡਾਕਟਰ ਸਾਹਿਬ ਨੂੰ ਪਿਆਰ ਕਰਦੇ ਨੇ, ਇੱਥੇ ਸਾਰੇ ਪਹੁੰਚੇ ਨੇ ਤੇ ਅੱਜ ਡਾਕਟਰ ਸਾਹਿਬ ਦਾ ਪ੍ਰੀ ਨਿਵਾਰਨ ਦਿਵਸ ਆ ਤੇ ਅਸੀਂ ਸਾਰੀ ਟੀਮ ਵੱਲੋਂ ਉਹਨਾਂ ਨੂੰ ਸ਼ਰਧਾ ਨਾਲ, ਭਾਵਭਿੰਨੀ ਸ਼ਰਧਾ ਨਾਲ ਸ਼ਰਧਾਂਜਲੀ ਦਿੰਦੇ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੇ ਸਾਡੇ ਰਚੇਤਾ ਨੇ ਤੇ ਉਹਨਾਂ ਨੇ ਸਾਨੂੰ ਇਹੋ ਜਿਹੇ ਅਧਿਕਾਰ ਦਿੱਤੇ ਆ ਕਿ ਜਿੱਥੇ ਵੋਟ ਪਾਉਣ ਦਾ ਡਾਕਟਰ ਸਾਹਿਬ ਨੇ ਦੱਸਿਆ ਵਾ, ਜਿੱਥੇ ਵੋਟ ਦਾ ਮੁੱਲ ਇੱਕ ਅਮੀਰ ਦਾ ਵੀ ਓਨਾ ਵਾ ਤੇ ਗਰੀਬ ਦਾ ਵੀ ਓਨਾ ਵਾ, ਤੇ ਉਹਨਾਂ ਨੇ ਸਮਾਨਤਾ ਦਾ ਅਧਿਕਾਰ ਦਿੱਤਾ ਸਾਰਿਆਂ ਨੂੰ, ਇਹ ਲੇਡੀਜ਼ ਨੂੰ, ਸਾਰਿਆਂ ਨੂੰ। ਉਹਨਾਂ ਨੇ ਸਾਨੂੰ ਇੱਕ ਬ- ਬੜੇ ਵਧੀਆ ਮਾਰਗ ਤੇ ਚੱਲਣ ਲਈ ਦਰਸਾ ਕੇ ਗਏ ਨੇ। ਤੇ ਉਹਨਾਂ ਦਾ ਜਿਹੜਾ ਛੇ ਦਸੰਬਰ ਉੱਨੀ ਸੌ ਛਪੰਜਾ ਦੇ ਵਿੱਚ ਇਸ ਸੰਸਾਰ ਤੋਂ ਚੱਲ ਗਏ ਸੀ, ਸਾਨੂੰ ਆਪਣੀਆਂ ਸਿੱਖਿਆਵਾਂ ਦੇ ਕੇ, ਸਾਨੂੰ ਆਸ਼ੀਰਵਾਦ ਦੇ ਕੇ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਉਹਨਾਂ ਦੇ ਜਿਹੜੇ ਪਾਏ ਪੂਰਨੇ ਉੱਤੇ ਚੱਲੀਏ ਤੇ ਸਮਾਜ ਦੀ ਤਰੱਕੀ ਦੇ ਵਿੱਚ ਕੰਮ ਕਰੀਏ। ਉਹਨਾਂ ਨੇ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਕਿ ਇੱਕ ਮਨ 'ਚ ਬਨ ਵਹਿਮ ਜਾਂ ਭਰਮ ਵਾ ਸਾਰਿਆਂ ਦੇ ਕਿ ਬਾਬਾ ਸਾਹਿਬ ਸਿਰਫ ਦਲਿਤਾਂ ਦਾ ਜਾਂ ਐਸਸੀ ਬੀਸੀ ਭਾਈਚਾਰੇ ਦੇ ਨਹੀਂ ਸੀ, ਉਹ ਸਾਰੇ ਸਮਾਜ ਦੇ ਸੀ। ਉਹਨਾਂ ਜਨਰਲ ਸਮਾਜ ਦੇ ਵੀ ਸੀ, ਉਹ ਜੇ ਰਹਿਬਰ ਸੀ ਤੇ ਸਾਰਿਆਂ ਦੇ ਸੀ।
ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਜੋ ਸਾਡੇ ਤੋਂ ਵਿਛੜ ਗਏ ਸੀਗੇ, ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਪਿੰਡ ਕੰਗ ਵਿਖੇ ਮਨਾਇਆ ਜਾ ਰਿਹਾ ਹੈ। ਤਾਂ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਬਾਬਾ ਸਾਹਿਬ ਨੇ ਬੜੀਆਂ ਮੁਸ਼ਕਲਾਂ ਨਾਲ, ਬੜੀਆਂ ਕੁਰਬਾਨੀਆਂ ਕਰਕੇ ਆਪਣੇ ਪਰਿਵਾਰ ਦੀ ਪਰਵਾਹ ਵੀ ਨਾ ਕੀਤੀ ਤੇ ਪੂਰੇ ਆਪਣੇ ਭਾਰਤੀ ਲੋਕਾਂ ਵਾਸਤੇ ਸੰਵਿਧਾਨ ਲਿਖ ਕੇ ਉਹ ਪੋਜੀਸ਼ਨ ਦੇ ਕੇ ਗਏ ਕਿ ਜੋ ਆਪਾਂ ਸਮਝਦੇ ਆ ਕਿ ਇੱਕ ਰਾਜਾ ਔਰ ਇੱਕ ਜੋ ਆਮ ਇਨਸਾਨ ਹੈ, ਸਭ ਦੀ ਕੀਮਤ ਬਰਾਬਰ ਕੀਤੀ।